ਬਾਲਾ ਪ੍ਰੀਤਮ ਧੰਨ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਸ੍ਰੀ ਹਰਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ, ਤਿਨਾਂ ਦੇ ਚਰਨ ਪਾ ਕੇ ਪਵਿੱਤਰ ਕੀਤੀ ਧਰਤੀ ਗੁਰਦੁਆਰਾ ਪੰਜੋਖਰਾ ਸਾਹਿਬ, ਆਪ ਸਰਬੱਤ ਸੰਗਤਾਂ ਬੜੇ ਪਿਆਰ ਅਦਬ ਸਤਿਕਾਰ ਨਾਲ ਦੂਰ ਦੁਰਾਡਿਆਂ ਤੋਂ ਚੱਲ ਕੇ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਗੁਰਤਾ ਗੱਦੀ ਉੱਪਰ ਸੁਭਾਇਮਨ 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਸਰਕਾਰੇ ਕੁਲ ਆਲਮ ਹਜੂਰੇ ਅਨਵਰ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਾਜ਼ਰ ਹਜ਼ੂਰੀ ਵਿੱਚ ਜੁੜ ਬੈਠੇ ਹੋ। ਆਓ ਸਰਬੱਤ ਸੰਗਤਾਂ, ਸਾਰੇ ਹੀ ਪੰਥਕ ਬੁਲਾਰੇ, ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸਾਹਿਬਾਨ, ਮੈਂਬਰ ਸਾਹਿਬਾਨ, ਸਰਬ ਵਿਚਾਰਾਂ ਦੀ ਸਾਂਝ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਪਾਵਨ ਪਵਿੱਤਰ ਗੁਰ ਫਤਿਹ ਦੀ ਸਾਂਝ ਕਰੀਏ। ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੀਆਂ ਸੰਗਤਾਂ ਸੁਰਤੀਆਂ ਬਿਰਤੀਆਂ ਨੂੰ ਇਕਾਗਰਚਿਤ ਕਰਕੇ ਬੈਠੋ, ਧਿਆਨ ਸਤਿਗੁਰ ਦੇ ਚਰਨਾਂ ਨਾਲ ਜੋੜੋ, ਸਾਵਧਾਨ ਹੋਵੋ, ਦੋਵੇਂ ਹੱਥ ਜੋੜੋ ਤੇ ਬੁਲੰਦ ਆਵਾਜ਼ ਵਿੱਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਾਰੇ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਜੀ ਅਤੇ ਸਿੰਘਾਂ ਸ਼ਹੀਦਾਂ ਦੀ ਯਾਦ ਵਿੱਚ ਜੋ ਇਹ ਸਫ਼ਰ-ਏ-ਸ਼ਹਾਦਤ ਦੇ ਸਮਾਗਮ 21 ਦਸੰਬਰ ਅਨਾਜ ਮੰਡੀ ਕਾਲਾਂਵਾਲੀ ਸਿਰਸਾ ਤੋਂ ਆਰੰਭ ਹੋਏ ਸਨ, ਅੱਜ ਸਮਾਪਤੀ ਦੇ ਸਮਾਗਮ ਨੌਵੇਂ ਸਮਾਗਮ ਇਸ ਪਾਵਨ ਸਥਾਨ ਦੇ ਉੱਤੇ ਸਜ ਰਹੇ ਨੇ, ਜਿਸ ਦੇ ਨਾਲ ਅੱਜ ਸਫ਼ਰ-ਏ-ਸ਼ਹਾਦਤ ਦੇ ਸਮਾਗਮਾਂ ਦੀ ਸਮਾਪਤੀ ਹੋਣੀ ਹੈ। ਪੰਥ ਪ੍ਰਸਿੱਧ ਵਿਦਵਾਨਾਂ ਨੇ, ਪੰਥ ਪ੍ਰਸਿੱਧ ਕੀਰਤਨੀਆਂ ਨੇ, ਪੰਥ ਪ੍ਰਸਿੱਧ ਢਾਡੀ ਤੇ ਕਵੀਸਰ ਸਿੰਘਾਂ ਨੇ ਔਰ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਿੰਘ ਸਾਹਿਬਾਨਾਂ ਨੇ ਵੱਖ-ਵੱਖ ਸਮਾਗਮਾਂ ਦੇ ਅੰਦਰ ਆਪਣੀਆਂ ਹਾਜ਼ਰੀਆਂ ਭਰ ਕੇ ਸੰਗਤਾਂ ਨੂੰ gurbani ਤੇ ਗੁਰ ਇਤਿਹਾਸ ਨਾਲ ਜੋੜਿਆ। ਗੁਰੂ ਪਿਆਰਿਓ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਰਾਗੀ ਸਿੰਘ ਸਾਹਿਬਾਨਾਂ, ਢਾਡੀ ਸਿੰਘ, ਕਵੀਸਰ, ਪ੍ਰਚਾਰਕ ਸਿੰਘ ਸਾਹਿਬਾਨਾਂ ਨੇ ਸੰਗਤਾਂ ਨੂੰ gurbani ਗੁਰ ਇਤਿਹਾਸ ਨਾਲ ਜੋੜਿਆ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਅਸੰਧ ਔਰ ਇਸੇ ਤਰ੍ਹਾਂ ਅਹੁਦੇਦਾਰ ਸਹਿਬਾਨ, ਸਮੁੱਚੀ ਐਗਜ਼ੈਕਟਿਵ, ਸੀਨੀਅਰ ਜਨਰਲ ਹਾਊਸ ਦੇ ਮੈਂਬਰ ਸਹਿਬਾਨਾਂ ਨੇ ਵੱਖ-ਵੱਖ ਜਗ੍ਹਾ ਤੇ ਹਾਜ਼ਰੀਆਂ ਭਰ ਕੇ ਇਹਨਾਂ ਸਫ਼ਰ-ਏ-ਸ਼ਹਾਦਤ ਸਮਾਗਮਾਂ ਵਿੱਚ ਨਤਮਸਤਕ ਹੋਣਾ ਕੀਤਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਮੁੱਚਾ ਸਟਾਫ, ਸਾਡੇ ਧਰਮ ਪ੍ਰਚਾਰ ਦੇ ਸਕੱਤਰ, ਮੁੱਖ ਸਕੱਤਰ ਔਰ ਸਾਡੇ ਮੈਨੇਜਰ ਸਾਹਿਬਾਨਾਂ ਨੇ, ਸਕੱਤਰ ਸਾਹਿਬਾਨਾਂ ਨੇ, ਧਰਮ ਪ੍ਰਚਾਰ ਦੇ ਇੰਚਾਰਜ ਸਾਹਿਬਾਨਾਂ ਨੇ, ਮੁਲਾਜ਼ਮਾਂ ਨੇ ਹਰ ਜਗ੍ਹਾ ਦੇ ਉੱਪਰ ਬੜੀ ਤਨ ਮਨ ਤਨਦੇਹੀ ਦੇ ਨਾਲ ਨਿਰੰਤਰ ਸੇਵਾ ਨਿਭਾਈ ਹੈ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਔਰ ਲੱਖਾਂ ਸੰਗਤਾਂ ਨੇ ਇਹਨਾਂ ਸਾਰੇ ਸਮਾਗਮਾਂ ਦੇ ਅੰਦਰ, ਕਿਉਂਕਿ ਜਦੋਂ ਅਸੀਂ ਅਨਾਜ ਮੰਡੀ ਕਾਲਾਂ ਵਾਲੀ ਸਿਰਸਾ ਤੋਂ ਹੀ ਸ਼ੁਰੂ ਕੀਤੇ ਸਨ, ਭਾਵੇਂ ਹੋਰ ਸਮਾਗਮਾਂ 'ਚ ਵੀ ਹਾਜ਼ਰੀਆਂ ਭਰੀਆਂ, ਪਰ ਮੁੱਖ ਤੌਰ ਤੇ ਗੁਰੂ ਦੀ ਕਿਰਪਾ ਸਦਕਾ ਇਹ ਨੌਵਾਂ ਸਮਾਗਮਾਂ ਦੇ ਅੰਦਰ ਦਾਸ ਨੇ ਹਾਜ਼ਰੀ ਭਰੀ ਹੈ। ਦੂਸਰੇ ਦਿਨ ਗੁਰਦੁਆਰਾ ਮੰਜੀ ਸਾਹਿਬ ਅੰਬਾਲਾ 22 ਦਸੰਬਰ ਦੀ ਰਾਤ, 23 ਦਿਨ ਦੇ ਸਮਾਗਮ ਗੁਰਦੁਆਰਾ ਨਿੰਮ ਸਾਹਿਬ ਕੈਥਲ, 24 ਰਾਤ ਦੇ ਸਮਾਗਮ ਗੁਰਦੁਆਰਾ ਮੰਜੀ ਸਾਹਿਬ ਜੀਂਦ, 25 ਦਿਨ ਦੇ ਸਮਾਗਮ ਗੁਰਦੁਆਰਾ ਸੀਸਗੰਜ ਸਾਹਿਬ ਤਰਾਵੜੀ, 26 ਦਿਨ ਦੇ ਸਮਾਗਮ ਗੁਰਦੁਆਰਾ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ, ਜੋ ਮੁੱਖ ਸਥਾਨ ਹੈ, ਮੁੱਖ ਦਫ਼ਤਰ ਹੈ ਜਿੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। 27 ਦਸੰਬਰ ਨੂੰ ਗੁਰਦੁਆਰਾ ਡੇਰਾ ਸਾਹਿਬ ਅਸੰਧ ਦੀ ਧਰਤੀ ਤੇ, ਜੋ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ ਉਹਨਾਂ ਦਾ ਨਗਰ ਹੈ, ਔਰ ਜੋ ਗੁਰਦੁਆਰਾ ਡੇਰਾ ਸਾਹਿਬ ਲਾਹੌਰ ਦੀ ਗੁਰਮੁਖ ਪਿਆਰਿਓ ਉਸ ਯਾਦ ਨੂੰ ਦਿਵਾਉਂਦਾ, ਸਨ 47 ਤੋਂ ਪਹਿਲਾਂ ਉਧਰ ਵਸਦੇ ਸਨ ਤੇ ਸਨ 47 ਤੋਂ ਬਾਅਦ ਜਿਹੜੇ ਗੁੱਜਰਾਂਵਾਲਾ ਸੇਖੂਪੁਰ ਦੀ ਧਰਤੀ ਤੋਂ ਇਸ ਇਲਾਕੇ 'ਚ ਸੰਗਤਾਂ ਆਈਆਂ, ਉਹਨਾਂ ਨੇ ਕਿਤੇ ਡੇਰਾ ਸਾਹਿਬ ਸਥਾਪਿਤ ਕੀਤਾ, ਕਿਤੇ ਰੋੜੀ ਸਾਹਿਬ ਸਥਾਪਿਤ ਕੀਤਾ, ਕਿਤੇ ਸੱਚਾ ਸੌਦਾ ਸਾਹਿਬ ਸਥਾਪਿਤ ਕੀਤਾ। ਔਰ ਇਸੇ ਤਰ੍ਹਾਂ ਇਹ ਗੁਰਦੁਆਰਾ ਡੇਰਾ ਸਾਹਿਬ ਅਸੰਧ ਦੀ ਧਰਤੀ ਤੇ 27 ਤਰੀਕ ਦੇ ਮੁੱਖ ਸਮਾਗਮ, ਔਰ ਕੱਲ ਰਾਤ 28 ਤਰੀਕ ਨੂੰ ਗੁਰਦੁਆਰਾ ਪਾਤਸ਼ਾਹੀ ਦਸਵੀਂ ਨਾਢਾ ਸਾਹਿਬ ਪੰਚਕੂਲਾ ਚੰਡੀਗੜ੍ਹ ਦੇ ਨੇੜੇ, ਔਰ ਅੱਜ ਇਹ ਸਮਾਪਤੀ ਦੇ ਸਮਾਗਮ ਗੁਰਦੁਆਰਾ ਪੰਜੋਖੜਾ ਸਾਹਿਬ ਅੰਬਾਲਾ ਦੀ ਧਰਤੀ ਤੇ ਕੀਤੇ ਜਾ ਰਹੇ ਹੈ। ਪੰਥ ਪ੍ਰਸਿੱਧ ਜਥਿਆਂ ਕੋਲੋਂ, ਹਜ਼ੂਰੀ ਜਥਿਆਂ ਕੋਲੋਂ ਆਪ ਜੀ ਨੇ gurbani ਦਾ ਕੀਰਤਨ, ਗੁਰ ਇਤਿਹਾਸ ਸਰਵਣ ਕੀਤਾ। ਸਾਡੇ ਭਾਈ ਗੁਰਸੇਵਕ ਸਿੰਘ ਰੰਗੀਲਾ ਹਜ਼ੂਰੀ ਜਥਾ ਦਾਦੂ ਸਾਹਿਬ, ਉਹਨਾਂ ਨੇ gurbani ਕੀਰਤਨ ਦੇ ਨਾਲ ਇਤਿਹਾਸ ਦੀਆਂ ਕਵਿਤਾਵਾਂ, ਨਗਮੇ ਵੀ ਸਾਂਝੇ ਕੀਤੇ ਹੈ।
ਅੱਜ ਦੇ ਸਮਾਗਮ ਦੇ ਅੰਦਰ ਬੜੀਆਂ ਸਤਿਕਾਰਯੋਗ ਸ਼ਖਸੀਅਤਾਂ ਵੱਖ-ਵੱਖ ਥਾਵਾਂ ਤੋਂ ਪੁੱਜੀਆਂ ਨੇ, ਜਿੱਥੇ ਸਾਡੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਜੀ ਅਸੰਧ ਥੋੜ੍ਹੇ ਸਮੇਂ ਤੱਕ ਇੱਥੇ ਪੁੱਜ ਰਹੇ। ਉਹਨਾਂ ਨੂੰ ਇੱਕ ਜ਼ਰੂਰੀ ਰੁਝੇਵੇਂ ਕਾਰਨ ਜਲੰਧਰ ਦੀ ਧਰਤੀ ਤੇ ਜਾਣਾ ਪਿਆ, ਥੋੜ੍ਹੇ ਸਮੇਂ ਤੱਕ ਇੱਥੇ ਆ ਰਹੇ ਨੇ। ਜਨਰਲ ਸਕੱਤਰ ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਔਰ ਸਾਡੇ ਜੋ ਸੀਨੀਅਰ ਮੈਂਬਰ ਨੇ ਅੰਬਾਲਾ ਤੋਂ ਸਰਦਾਰ ਇੰਦਰਜੀਤ ਸਿੰਘ ਜੀ ਵਾਸੂਦੇਵਾ ਸਾਹਾ ਤੋਂ ਔਰ ਸਾਡੇ ਸਰਦਾਰ ਹਰਪਾਲ ਸਿੰਘ ਜੀ ਕੰਬੋਜ ਜਿਹੜੇ ਸੀਨੀਅਰ ਮੈਂਬਰ ਨੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਵੀ ਇੱਥੇ ਪੁੱਜੇ ਹੋਏ ਨੇ। ਸਰਦਾਰ ਰਜਿੰਦਰ ਸਿੰਘ ਜੀ ਡੁਲਿਆਣਾ ਬਰਾੜਾ, ਉਹ ਵੀ ਸਾਡੇ ਅੰਬਾਲਾ ਤੋਂ ਮੈਂਬਰ ਨੇ ਔਰ ਸਾਡੇ ਸੀਨੀਅਰ ਮੀਤ ਪ੍ਰਧਾਨ ਹਰਿਆਣਾ ਕਮੇਟੀ ਦੇ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਮੀਤ ਪ੍ਰਧਾਨ ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ, ਉਹ ਵੀ ਗੁਰਮੁਖ ਪਿਆਰਿਓ ਇੱਥੇ ਪੁੱਜੇ ਆ ਤੇ ਪੁੱਜ ਰਹੇ ਆ ਬਹੁਤ ਸਾਰੇ ਮੈਂਬਰ ਸਹਿਬਾਨ। ਸਰਦਾਰ ਟੀਪੀ ਸਿੰਘ ਜੀ ਅੰਤਰੰਗ ਮੈਂਬਰ ਨੇ। ਮੈਂ ਦਿਲ ਦੀਆਂ ਗਹਿਰਾਈਆਂ ਚੋਂ ਸਭ ਦਾ ਧੰਨਵਾਦ ਕਰਦਾ ਤੇ ਸਾਰਿਆਂ ਵੱਲੋਂ ਆਪ ਸੰਗਤਾਂ ਨੂੰ, ਪੰਥਕ ਆਗੂ ਸਹਿਬਾਨਾਂ ਨੂੰ ਜੀਓ ਆਇਆਂ ਆਖਦਾ। ਅੱਜ ਦੇ ਇਹਨਾਂ ਸਮਾਗਮਾਂ ਦੇ ਅੰਦਰ ਜਿੱਥੇ ਆਪ ਜੀ ਨੇ ਮੇਰੇ ਤੋਂ ਪਹਿਲਾਂ ਸਰਦਾਰ ਬਿਸ਼ਨ ਸਿੰਘ ਜੀ ਜਨਸੂਆ, ਜਿਹੜੇ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਨਿਊਯਾਰਕ USA ਦੀ ਧਰਤੀ ਤੋਂ ਚੱਲ ਕੇ ਆਏ, ਉਹਨਾਂ ਦੇ ਵਿਚਾਰ ਸਰਵਣ ਕੀਤੇ ਹੈ। ਪੰਥਕ ਬੁਲਾਰੇ ਭਾਈ ਮੋਹਕਮ ਸਿੰਘ ਦਮਦਮੀ ਟਕਸਾਲ, ਉਹਨਾਂ ਦੇ ਵਿਚਾਰ ਸਰਵਣ ਕੀਤੇ ਹੈ। ਡਾਕਟਰ ਮਨਜੀਤ ਸਿੰਘ ਜੀ ਭੋਮਾ, ਜਿਹੜੇ ਚੇਅਰਮੈਨ ਨੇ ਧਰਮ ਪ੍ਰਚਾਰ ਪੰਜਾਬ ਦੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਦੇ ਵਿਚਾਰ ਸਰਵਣ ਕੀਤੇ ਹੈ। ਸਾਡੇ ਨੌਜਵਾਨ ਸਰਦਾਰ ਪਰਮਜੀਤ ਸਿੰਘ ਜੀ ਸਹੌਲੀ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸੁਤੰਤਰ, ਉਹਨਾਂ ਦੇ ਵਿਚਾਰ ਤੁਸੀਂ ਸਰਵਣ ਕੀਤੇ ਹੈ। ਕੇਂਦਰੀ ਸ੍ਰੀ ਗੁਰੂ ਸਿੰਘ ਸਭਾ ਤੋਂ ਭਾਈ ਖੁਸ਼ਹਾਲ ਸਿੰਘ ਜੀ ਇੱਥੇ ਪੁੱਜੇ ਹੋਏ ਹੈ ਔਰ ਇਸੇ ਤਰ੍ਹਾਂ ਸਾਡੇ ਹਰਿਆਣੇ ਦੇ ਟਕਸਾਲੀ ਆਗੂ ਜਥੇਦਾਰ ਸੁਖਦੇਵ ਸਿੰਘ ਜੀ ਗੋਬਿੰਦਗੜ੍ਹ ਔਰ ਇਸੇ ਤਰ੍ਹਾਂ ਸੱਚਖੰਡ ਵਾਸੀ ਜਥੇਦਾਰ ਕਰਤਾਰ ਸਿੰਘ ਜੀ ਟੱਕਰ, ਉਹਨਾਂ ਦੇ ਸੁਪੁੱਤਰ ਸਰਦਾਰ ਚਰਨਜੀਤ ਸਿੰਘ ਟੱਕਰ, ਉਹ ਵੀ ਇੱਥੇ ਪੁੱਜੇ ਹੋਏ ਨੇ। ਜਥੇਦਾਰ ਚਰਨ ਸਿੰਘ ਜੀ ਪ੍ਰੇਮਪੁਰਾ, ਸਾਡੇ NRI wing Haryana committee ਦੇ USA ਤੋਂ ਪ੍ਰਧਾਨ ਨੇ, ਉਹ ਵੀ ਇੱਥੇ ਪੁੱਜੇ ਹੋਏ ਨੇ। ਔਰ ਇਸੇ ਤਰ੍ਹਾਂ ਸਰਦਾਰ ਜਸਵਿੰਦਰ ਸਿੰਘ ਜੀ ਵਿਰਕ, ਉਹ ਵੀ ਇੱਥੇ ਪੁੱਜੇ ਹੋਏ ਨੇ। ਸਾਡੇ ਹਰਿਆਣਾ ਕਮੇਟੀ ਦੇ ਸਤਿਕਾਰਯੋਗ ਮੈਂਬਰ ਸਰਦਾਰ ਕਾਬਲ ਸਿੰਘ ਜੀ ਕੈਥਲ ਤੋਂ ਪੁੱਜੇ ਹੋਏ ਨੇ। ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਉਥੇ ਹੀ ਸਾਡੇ ਕਾਲਜ ਜੋ ਇੱਥੇ ਪੰਜੋਖਰਾ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਖਾਲਸਾ ਕਾਲਜ ਪੰਜੋਖਰਾ ਸਾਹਿਬ, ਉਹਦੇ ਪ੍ਰਿੰਸੀਪਲ ਸਰਦਾਰ ਸੁਖਦੇਵ ਸਿੰਘ ਜੀ ਇੱਥੇ ਪੁੱਜੇ ਹੋਏ ਹੈ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਧੰਨਵਾਦ ਕਰਦਾ। ਮੈਂ ਬਹੁਤਾ ਸਮਾਂ ਨਹੀਂ ਲੈਣਾ ਅੱਜ, ਕਿਉਂਕਿ ਮੇਰੇ ਤੋਂ ਉਪਰੰਤ ਪੰਥ ਦੀ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਨੇ ਗੁਰਮੁਖ ਪਿਆਰਿਓ ਗੁਰੂ ਗ੍ਰੰਥ ਪੰਥ ਦੇ ਦੋਸ਼ੀਆਂ ਨੂੰ ਉਹਨਾਂ ਦੇ ਕੀਤੇ ਕਰਮਾਂ ਦੀ ਸਜ਼ਾ ਦਿੱਤੀ ਤੇ ਜਿਨ੍ਹਾਂ ਨੂੰ ਸਮੁੱਚੇ ਪੰਥ ਖਾਲਸਾ ਨੇ ਜਥੇਦਾਰ ਅਕਾਲ ਤਖਤ ਸਾਹਿਬ ਦੇ ਸਨਮਾਨ ਨਾਲ ਨਵਾਜਿਆ, ਜੇਲ੍ਹ ਦੀ ਕਾਲ ਕੋਠੜੀ 'ਚ ਬੈਠਿਆਂ ਪੰਥ ਨੇ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਇਆ, ਜਿਨ੍ਹਾਂ ਨੇ ਬੜੀ ਬਾਖੂਬੀ ਸੇਵਾ ਨਿਭਾਈ। ਸਿਆਸਤਾਂ ਨੇ ਭਾਵੇਂ ਆਪਣੀਆਂ ਚਾਲਾਂ ਖੇਡੀਆਂ, ਪਰ ਪੰਥ ਦੇ ਵਿੱਚ ਅੱਜ ਵੀ ਉਹਨਾਂ ਦਾ ਪੂਰਾ ਮਾਣ ਤੇ ਸਤਿਕਾਰ ਹੈ ਦੁਨੀਆ ਦੇ ਅੰਦਰ। ਮੇਰੇ ਕਹਿਣ ਤੋਂ ਮੁਰਾਦ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਸਾਬਕਾ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ। ਮੈਂ ਬੇਨਤੀ ਕਰਾਂ ਐਸੇ ਜਥੇਦਾਰਾਂ ਨੂੰ ਸਾਬਕਾ ਕਹਿਣ ਨੂੰ ਮਨ ਨਹੀਂ ਕਰਦਾ, ਕਿਉਂਕਿ ਅੱਜ ਵੀ ਉਹਨਾਂ ਨੂੰ ਜਥੇਦਾਰਾਂ ਵਾਂਗ ਸੰਗਤਾਂ ਸਨਮਾਨ ਕਰਦੀਆਂ ਨੇ ਤੇ ਜਿਨ੍ਹਾਂ ਨੂੰ ਅੱਜ ਅਸੀਂ ਜਥੇਦਾਰ ਕਹਿੰਦੇ ਸਾਂ, ਮਾਫ ਕਰਿਓ, ਉਹਨਾਂ ਤੇ ਚਾਰ ਕਮੈਂਟ ਕਿਤੇ ਹੋ ਗਏ ਤੇ ਉਹਨਾਂ ਨੇ ਗੁਰਮੁਖ ਪਿਆਰਿਓ ਮੀਡੀਆ ਦੇ ਸਾਹਮਣੇ ਰੋਣਾ ਸ਼ੁਰੂ ਕਰ ਦਿੱਤਾ। ਜਥੇਦਾਰ ਰੋਣਾ ਸ਼ੁਰੂ ਕਰ ਦਿੱਤਾ ਕਿ ਹਾਏ ਸਾਡੇ ਪਰਿਵਾਰ ਤੇ ਕਮੈਂਟ ਹੋ ਗਏ। ਉਹ ਭਲਿਓ ਜਥੇਦਾਰ ਪੰਥ ਦੇ ਹੁੰਦੇ ਆ, ਪਰਿਵਾਰ ਦੇ ਨਹੀਂ। ਸਤਿਗੁਰ ਨੇ ਤੇ ਆਖਿਆ ਪੰਥ ਵਸੇ ਮੈਂ ਉਜੜਾਂ, ਉਹਨਾਂ ਨੇ ਪਰਿਵਾਰ ਵਾਰਿਆ। ਸਤਿਗੁਰ ਨੇ ਪੰਥ ਤੋਂ ਪਰਿਵਾਰ ਕੁਰਬਾਨ ਕਰ ਦਿੱਤਾ। ਜੇ ਬਾਜਾਂ ਵਾਲੇ ਸਤਿਗੁਰ ਪਰਿਵਾਰ ਵੱਲ ਦੇਖਦੇ ਤੇ ਕਹਿੰਦੇ, ਉਹ ਮੇਰੇ ਲਖਤੇ ਜਿਗਰ ਦੇ ਟੋਟੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਉਹ ਮੇਰੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ, ਮੇਰੀ ਮਾਤਾ ਮਾਤਾ ਗੁਜਰੀ, ਜਾਨਾਂ ਤੋਂ ਪਿਆਰੇ ਸਿੰਘ ਮੈਂ ਕਿਵੇਂ ਕੁਰਬਾਨ ਕਰ ਦਿਆਂ? ਹਕੂਮਤ ਨਾਲ ਸਮਝੌਤਾ ਕਰ ਲੈਂਦੇ। ਹਕੂਮਤ ਸਤਿਗੁਰ ਦੇ ਦਰ ਤੇ ਗੁਰਮੁਖ ਪਿਆਰਿਓ ਨੱਕ ਰਗੜਦੀ ਸੀ। ਕੀ ਲੋੜ ਸੀ ਸਤਿਗੁਰ ਸੱਚੇ ਪਾਤਸ਼ਾਹ ਨੂੰ ਸਰਬੰਸ ਵਾਰਨ ਦੀ? ਉਹਨਾਂ ਦੱਬੇ ਕੁਚਲੇ ਲਤਾੜੇ ਲੋਕਾਂ ਦੇ ਵਾਸਤੇ ਇਹ ਕੁਰਬਾਨੀਆਂ ਦਾ ਰਾਹ ਚੁਣਿਆ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ। ਤੇ ਮਾਛੀਵਾੜੇ ਦੇ ਜੰਗਲਾਂ 'ਚ, ਜਿੱਥੇ ਮੈਂ ਅਕਸਰ ਬੇਨਤੀ ਕਰਦਾ, ਭਾਈ ਮੋਹਕਮ ਸਿੰਘ ਨੇ ਵੀ ਜ਼ਿਕਰ ਕੀਤਾ, ਨਾ ਚਰਨਾਂ 'ਚ ਮਖਮਲੀ ਜੋੜਾ, ਨਾ ਹੇਠਾਂ ਨੀਲਾ ਘੋੜਾ, ਨਾ ਹੱਥ ਤੇ ਬਾਜ, ਨਾ ਸਿਰ ਤੇ ਤਾਜ, ਗੁਲਾਬੇ ਪੰਜਾਬੇ ਦਾ ਖੂਹ, ਪੋਹ ਮਾਘ ਦੀਆਂ ਰਾਤਾਂ, ਟਿੰਡ ਦਾ ਸਰ੍ਹਾਣਾ, ਗਰਮ ਬਸਤਰ ਕੋਲ ਕੋਈ ਨਹੀਂ, ਪਰ ਫਿਰ ਵੀ ਮੇਰਾ ਸਤਿਗੁਰ ਕਹਿ ਰਿਹਾ, ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ। ਦੁਨੀਆ ਦੇ ਵਿਦਵਾਨਾਂ ਅੱਲਾ ਯਾਰ ਖਾਂ ਜੋਗੀ, ਮਿਸਟਰ ਮਕਾਲਫ ਔਰ ਪ੍ਰਸਿੱਧ ਆਰੀਆ ਸਮਾਜੀ ਸਨਾਤਨੀ ਵਿਦਵਾਨ ਲਾਲਾ ਦੌਲਤ ਰਾਏ ਵਰਗਿਆਂ ਨੂੰ ਵੀ ਕਹਿਣਾ ਪੈ ਗਿਆ, ਜਦੋਂ ਸਤਿਗੁਰ ਕਹਿੰਦੇ ਪੰਥ ਵਸੇ ਮੈਂ ਉਜੜਾਂ, ਮਨ ਚਾਉ ਘਨੇਰਾ, ਦੁਨੀਆ ਦੇ ਨਿਰਪੱਖ ਵਿਦਵਾਨ ਕਹਿੰਦੇ ਵਾਹ ਵਾਹ ਗੁਰੂ ਗੋਬਿੰਦ ਸਿੰਘ ਧੰਨ ਜਿਗਰਾ ਤੇਰਾ।
ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਡਾ ਮਾਰਗਦਰਸ਼ਨ ਕੀਤਾ। ਗੁਰਮੁਖ ਪਿਆਰਿਓ, ਇਹਨੇ ਜਥੇਦਾਰ ਕੌਮ ਦੇ ਅਸੀਂ ਹਮੇਸ਼ਾ ਇਹਨਾਂ ਦਾ ਸਨਮਾਨ ਤੇ ਸਤਿਕਾਰ ਕੀਤਾ। ਅੱਜ ਇਹ ਸਫ਼ਰ-ਏ-ਸ਼ਹਾਦਤ ਦੇ ਸਮਾਗਮਾਂ ਦੀ ਸਮਾਪਤੀ ਤੇ ਪੁੱਜੇ ਆ। ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ, ਉਹਨਾਂ ਦੇ ਵਿਚਾਰ ਤੁਸੀਂ ਸਰਵਣ ਕਰਨੇ ਆ। ਉਪਰੰਤ ਸਾਡੇ ਪ੍ਰਸਿੱਧ ਢਾਡੀ ਜਥੇ ਪੁੱਜ ਚੁੱਕੇ ਆ ਧਰਮ ਪ੍ਰਚਾਰ ਦੇ, ਜਿਨ੍ਹਾਂ ਨੇ ਤੁਹਾਨੂੰ gurbani ਗੁਰ ਇਤਿਹਾਸ ਨਾਲ ਜੋੜਨਾ। ਸਫ਼ਰ-ਏ-ਸ਼ਹਾਦਤ, ਸ਼ਹਾਦਤ ਵੱਲ ਜਿਹੜਾ ਸਫ਼ਰ ਤੈਅ ਕੀਤਾ ਸਾਹਿਬਜ਼ਾਦਿਆਂ, ਮਾਤਾ ਜੀ, ਸਿੰਘਾਂ ਸ਼ਹੀਦਾਂ ਨੇ, ਇੱਕ ਵਿਲੱਖਣ ਇਤਿਹਾਸ ਹੈ। ਅੱਜ ਗੁਰਮੁਖ ਪਿਆਰਿਓ, ਜੇ ਮੈਂ ਸਮਾਪਤੀ ਦਾ ਸਮਾਗਮ ਹੈ ਜ਼ਿਕਰ ਕਰਾਂ ਸੂਬਾ ਸਰਹੰਦ ਦੀ ਕਚਹਿਰੀ ਦਾ, ਜੇ ਮੈਂ ਜ਼ਿਕਰ ਕਰਾਂ ਬਾਬਾ ਮੋਤੀ ਰਾਮ ਮਹਿਰੇ ਦਾ, ਜੇ ਮੈਂ ਜ਼ਿਕਰ ਕਰਾਂ ਹਾਅ ਦਾ ਨਾਅਰਾ ਮਾਰਨ ਵਾਲੇ ਮਲੇਰਕੋਟਲੀਏ ਨਵਾਬ ਦਾ, ਤੇ ਜੇ ਮੈਂ ਜ਼ਿਕਰ ਕਰਾਂ ਸ਼ਹਾਦਤ ਤੋਂ ਬਾਅਦ ਸੋਨੇ ਦੀਆਂ ਮੋਹਰਾਂ ਚਿਣ ਕੇ ਸੰਸਕਾਰ ਲਈ ਜਗ੍ਹਾ ਲੈਣ ਵਾਲੇ ਦੀਵਾਨ ਟੋਡਰ ਮੱਲ ਦਾ, ਤੇ ਗੁਰਮੁਖ ਪਿਆਰਿਓ ਸਿਰ ਸ਼ਰਧਾ ਨਾਲ ਝੁਕ ਜਾਂਦਾ। ਇਹਨਾਂ ਦੇ ਨਾਂ ਲਏ ਬਿਨਾਂ ਮੈਂ ਸਮਝਦਾ ਇਤਿਹਾਸ ਪੂਰਾ ਨਹੀਂ ਹੁੰਦਾ। ਸਾਹਿਬਜ਼ਾਦਿਆਂ ਦੀ ਸ਼ਹਾਦਤ, ਪਰ ਇਹਨਾਂ ਦੀਆਂ ਸ਼ਹਾਦਤਾਂ ਜਿਨ੍ਹਾਂ ਦੇ ਬੱਚੇ ਕੋਹਲੂ ਪੀੜ ਦਿੱਤੇ ਗਏ, ਪਰ ਉਹਨਾਂ ਨੇ, ਜੇ ਮੈਂ ਅੱਜ ਜ਼ਿਕਰ ਕਰਾਂ ਜੈਨਾ ਬੇਗਮ ਦਾ, ਜਿਹਦੇ ਤੋਂ ਸਹਾਰਿਆ ਨਾ ਗਿਆ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਛਾਤੀ 'ਚ ਖੰਜਰ ਮਾਰ ਕੇ ਵਜੀਦ ਖਾਂ ਸੂਬਾ ਸਰਹੰਦ ਦੀ ਬੇਗਮ ਨੇ ਆਪਣੇ ਪ੍ਰਾਣ ਤਿਆਗ ਦਿੱਤੇ, ਇਤਿਹਾਸ ਦਾ ਜ਼ਿਕਰ ਆ, ਉਹਦੇ ਬਿਨਾਂ ਇਤਿਹਾਸ ਪੂਰਾ ਨਹੀਂ ਹੁੰਦਾ। ਦੇਖੋ ਗੁਰਮੁਖ ਪਿਆਰਿਓ, ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਜੇ ਕੋਈ ਪੁੱਛੇ, ਨਾ ਕਿਹਾ ਜੇ ਕਿ ਅਮਰੀਕਾ ਦੀ ਧਰਤੀ, ਇੰਗਲੈਂਡ, ਜਰਮਨ, ਫਰਾਂਸ ਦੀ ਧਰਤੀ ਤੇ ਹੋਏਗੀ, ਨਾ ਕਿਹਾ ਜੇ ਸਾਡੇ ਹਰਿਆਣੇ 'ਚ ਮਹਿੰਗੀ ਜਗ੍ਹਾ ਗੁੜਗਾਉਂ ਦੀ ਧਰਤੀ, ਪੰਜਾਬ 'ਚ ਮੋਹਾਲੀ ਦੀ ਧਰਤੀ। ਨਹੀਂ ਗੁਰਮੁਖ ਪਿਆਰਿਓ, ਜੇ ਕੋਈ ਪੁੱਛੇ ਦੁਨੀਆ ਦੀ ਸਭ ਤੋਂ ਮਹਿੰਗੀ ਧਰਤੀ ਕਿਹੜੀ ਹੈ, ਤੇ ਅੱਖਾਂ ਬੰਦ ਕਰਕੇ ਸਿਰ ਝੁਕਾ ਕੇ ਫਤਿਹਗੜ੍ਹ ਸਰਹੰਦ ਦੀ ਧਰਤੀ, ਗੁਰਦੁਆਰਾ ਜੋਤੀ ਸਰੂਪ ਨੂੰ, ਜਿੱਥੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਦਾ ਅੰਤਮ ਸੰਸਕਾਰ ਹੋਇਆ ਸੀ, ਉਹਦਾ ਜ਼ਿਕਰ ਕਰਦੇ ਹੋ। ਇਹੋ ਜਿਹੀ ਧਰਤੀ ਕਿਸੇ ਦਾ ਲੱਖ ਕਰੋੜ 10 ਕਰੋੜ ਮੁੱਲ ਹੋ ਸਕਦਾ, ਪਰ ਜਿੰਨੇ ਥਾਂ 'ਚ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਦਾ ਸੰਸਕਾਰ ਹੋਇਆ, ਦੀਵਾਨ ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਵਸਾ ਕੇ ਉਨੀ ਜਗ੍ਹਾ ਖਰੀਦੀ, ਸੋਨੇ ਦੀਆਂ ਮੋਹਰਾਂ। ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ, ਅੱਜ ਉੱਥੇ ਨਤਮਸਤਕ ਲੱਖਾਂ ਸੰਗਤਾਂ ਹੋ ਰਹੀਆਂ। ਅਸੀਂ ਹੁਣ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ, ਚਮਕੌਰ ਦੀ ਧਰਤੀ ਤੇ, ਉਹ ਚਮਕੌਰ ਦੀ ਗੜ੍ਹੀ, ਬਸ ਇੱਕ ਹੀ ਤੀਰਥ ਹੈ ਹਿੰਦ ਮੇਂ ਯਾਤਰਾ ਕੇ ਲੀਏ, ਕਟਾਏ ਬਾਪ ਨੇ ਬੇਟੇ ਜਹਾਂ ਖੁਦਾ ਕੇ ਲੀਏ। ਜਿੱਥੋਂ ਖਾਲਸੇ ਦਾ ਹੁਕਮ ਮੰਨ ਕੇ ਸਤਿਗੁਰ ਚਮਕੌਰ ਦੀ ਗੜ੍ਹੀ ਚੋਂ ਨਿਕਲੇ ਸਨ, ਖਾਲਸੇ ਦਾ ਹੁਕਮ ਮੰਨ ਕੇ ਉਹ ਚਮਕੌਰ ਦੀ ਧਰਤੀ ਜਿਹਦੇ ਨਾਲ ਬਚਨ ਕਰਦਿਆਂ ਸਤਿਗੁਰ ਨੇ ਆਖਿਆ ਸੀ, ਲੈ ਗੜੀਏ ਮੈਂ ਹੱਸਦਾ ਜਾ ਰਿਹਾ ਹਾਂ, ਕਹਿ ਦੀਂ ਸਮੇਂ ਨੂੰ ਮੱਥੇ ਨਹੀਂ ਵੱਟ ਮੇਰੇ, ਖੋਹ ਨਹੀਂ ਸਕਦੇ ਮੇਰੀ ਮੁਸਕਾਨ ਤਾਈਂ ਲੱਗੇ ਹੋਏ ਜੋ ਜਿਗਰ ਤੇ ਫੱਟ ਮੇਰੇ, ਤੇਰੇ ਕੋਲ ਪਿਆਸੇ ਨਹੀਂ ਪਏ ਸੁੱਤੇ ਪੁੱਤਰ ਕੋਮਲ ਰੇਸ਼ਮੀ ਪੱਟ ਮੇਰੇ। ਉਹ ਪਾਇਆ ਕਫਨ ਨਹੀਂ ਇਹਨਾਂ ਤੇ ਇਸ ਕਰਕੇ ਕਿਉਂਕਿ ਬਾਕੀ ਸਿੰਘ ਨਹੀਂ ਇਹਨਾਂ ਤੋਂ ਘੱਟ ਮੇਰੇ। ਇਨ ਪੁੱਤਰਨ ਕੇ ਸੀਸ ਪੈ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਆਖਿਆ ਲੈ ਗੜੀਏ ਫੇਰ ਨਹੀਂ ਉਹ ਮੇਲ ਹੋਣਾ, ਯਾਦ ਰੱਖੀ ਜੋ ਫਤਿਹ ਗਜਾ ਚੱਲਿਆ, ਭਾਰ ਹੋਰ ਵੀ ਪੰਥ ਦਾ ਸਿਰ ਤੋਂ ਮੈਂ ਲਾਵਣਾ ਏ, ਚਾਲੇ ਇਸ ਲਈ ਇੱਥੋਂ ਮੈਂ ਪਾ ਚੱਲਿਆ। ਸਤਿ ਸ੍ਰੀ ਅਕਾਲ। ਆਓ ਨਾ ਸਾਹਿਬਜ਼ਾਦਿਆਂ ਨੂੰ, ਸ਼ਹੀਦਾਂ ਨੂੰ ਨਤਮਸਤਕ ਗੁਰੂ ਦੇ ਪੁੱਤਰ ਧੀਆਂ ਬਣੀਏ। ਸੋਨੇ ਦੀਆਂ ਮੋਹਰਾਂ ਵਸਾ ਕੇ ਦੀਵਾਨ ਟੋਡਰ ਮੱਲ ਨੇ ਉਹ ਜਗ੍ਹਾ ਨੂੰ ਖਰੀਦਿਆ। ਗੁਰਮੁਖੋ, ਪਰਿਵਾਰਾਂ ਦੀ ਕੁਰਬਾਨੀ ਦਿੱਤੀ, ਉਹਨਾਂ ਦੀ ਵੀ ਸ਼ਹਾਦਤ, ਉਹਨਾਂ ਦੀ ਕੁਰਬਾਨੀ ਨੂੰ ਵੀ ਸਿਜਦਾ ਅੱਜ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ, ਜਿਨ੍ਹਾਂ ਵੱਲੋਂ ਵੱਡੇ ਉਪਰਾਲੇ ਧਰਮ ਪ੍ਰਚਾਰ ਦੇ ਮੁੱਖ ਦਫ਼ਤਰ, ਸਭ ਦਫ਼ਤਰ, ਸਕੂਲਾਂ, ਕਾਲਜਾਂ ਦੇ ਗੁਰਮੁਖ ਪਿਆਰਿਓ ਵੱਡੇ ਉਪਰਾਲੇ, ਗੁਰੂ ਘਰਾਂ ਦੀਆਂ ਸੇਵਾਵਾਂ, ਇਮਾਰਤਾਂ ਤਿਆਰ ਹੋ ਰਹੀਆਂ ਨੇ। ਜਿਹੜੇ ਬੱਚੇ ਸਾਡੇ IAS, IPS, UPS ਦੇ ਗੁਰਮੁਖ ਪਿਆਰਿਓ ਐਗਜ਼ਾਮ ਕਲੀਅਰ ਕਰਨਾ ਚਾਹੁੰਦੇ ਆ, ਸਾਡੇ ਨਾਲ ਸੰਪਰਕ ਕੀਤਾ, ਉਹਨਾਂ ਨੂੰ ਗੁਰਮੁਖ ਪਿਆਰਿਓ ਫਰੀ ਕੋਚਿੰਗ, ਸਾਡੇ ਸਕੂਲਾਂ 'ਚ ਅੰਮ੍ਰਿਤਧਾਰੀ ਸਿੱਖ ਬੱਚਿਆਂ ਨੂੰ ਫਰੀ ਪੜ੍ਹਾਈ, ਨਾ ਐਡਮਿਸ਼ਨ ਨਾ ਟਿਊਸ਼ਨ ਫੀਸ, ਕਾਲਜਾਂ 'ਚ ਵਜ਼ੀਫੇ, ਪ੍ਰਿੰਸੀਪਲ ਸਾਹਿਬ ਬੈਠੇ ਆ। ਔਰ ਗੁਰਮੁਖ ਪਿਆਰਿਓ ਨਾਲੇ ਗੁਰਮਤ ਨਾਲ ਜੋੜਨਾ ਆ। ਮੈਂ ਇੱਕ ਬਚਨ ਸਾਂਝਾ ਕਰਕੇ ਖਿਮਾ ਮੰਗੂੰਗਾ। ਪੰਜਾਬ ਦੀ ਧਰਤੀ ਤੇ ਯੂਨੀਵਰਸਿਟੀ ਜਿਹੜੀ ਸਾਡੀ ਪਟਿਆਲਾ ਪੰਜਾਬੀ ਯੂਨੀਵਰਸਿਟੀ, ਉੱਥੇ ਧਾਰਮਿਕ ਮੁਕਾਬਲੇ ਹੋਏ, ਪੰਜਾਬ ਦੇ ਕਾਲਜ ਆਏ। ਗੁਰਮੁਖ ਪਿਆਰਿਓ ਸਾਡੇ ਹਰਿਆਣੇ ਚੋਂ ਇੱਕੋ ਹੀ ਕਾਲਜ ਦੇ ਬੱਚੇ, ਉਹ ਵੀ ਹਰਿਆਣਾ ਕਮੇਟੀ ਦਾ ਕਾਲਜ, ਸਾਡੇ ਪੰਜੋਖੜਾ ਸਾਹਿਬ ਵਾਲਾ ਕਾਲਜ, ਇਹਦੇ ਬੱਚੇ ਗਏ। ਪੰਜਾਬ ਦੇ ਕਾਲਜਾਂ ਦੇ ਬੱਚੇ ਹਰਿਆਣੇ ਦੇ ਇੱਕ ਕਾਲਜ ਨੇ ਉਹਦੇ 'ਚ ਪਾਰਟੀਸਪੇਟ ਕੀਤਾ ਤੇ ਜਿੰਨੇ ਫਸਟ ਪ੍ਰਾਈਜ਼ ਸਨ ਗੁਰਮਤਿ ਮੁਕਾਬਲਿਆਂ 'ਚ, ਗੱਤਕੇ 'ਚ, ਕਵੀਸ਼ਰੀ 'ਚ, ਕਵਿਤਾਵਾਂ 'ਚ, ਉਹ ਸਾਰੇ ਦੇ ਸਾਰੇ ਇੱਕ ਦੋ ਨੂੰ ਛੱਡ ਕੇ ਸਾਡੇ ਕਾਲਜ ਪੰਜੋਖੜਾ ਸਾਹਿਬ ਨੇ ਜਿੱਤ ਕੇ ਲਿਆਂਦੇ। ਪੰਜਾਬ ਦੇ ਕਾਲਜਾਂ ਦਾ ਹੋਵੇ ਫੰਕਸ਼ਨ, ਮੁਕਾਬਲਾ ਹੋਵੇ ਗੁਰਮਤਿ ਦਾ, ਕਵੀਸ਼ਰੀ ਕਵਿਤਾਵਾਂ ਦਾ, ਸਵਾਲਾਂ ਜਵਾਬਾਂ ਦਾ, ਤੇ ਕਾਲਜ ਜਿੱਤ ਕੇ ਆਵੇ ਹਰਿਆਣੇ ਦਾ। ਇਹ ਪ੍ਰਚਾਰ ਦਾ ਨਤੀਜਾ ਜੋ ਧਰਮ ਪ੍ਰਚਾਰ ਹੋ ਰਿਹਾ ਪੂਰੇ ਹਰਿਆਣੇ ਦੇ ਅੰਦਰ, ਜੋ ਤੁਸੀਂ ਸਾਨੂੰ ਸੇਵਾ ਬਖਸ਼ੀ ਹੈ, ਉਹਨੂੰ ਨਿਰੰਤਰ ਨਿਭਾਇਆ ਜਾ ਰਿਹਾ। ਆ ਪੰਜੋਖੜਾ ਸਾਹਿਬ ਦੀ ਧਰਤੀ ਸਰੋਵਰ ਦੀ ਸੇਵਾ, ਸੰਗਤਾਂ ਦੀ ਰਿਹਾਇਸ਼ ਲਈ ਇਮਾਰਤ ਦੀ ਸੇਵਾ, ਵੱਡਾ ਸੋਲਰ ਪਲਾਂਟ ਲੱਗਿਆ ਗੁਰਮੁਖ ਪਿਆਰਿਓ, ਇੱਥੇ ਸ਼ੁਰੂ ਹੋ ਗਿਆ। ਸੰਗਤਾਂ ਦੀਆਂ ਸੇਵਾਵਾਂ ਚੜ੍ਹਦੀ ਕਲਾ ਨਾਲ ਵੱਡੀ ਸਰਾਂ ਬਣ ਰਹੀ ਹੈ। ਕਾਰ ਸੇਵਾ ਵਾਲੇ ਮਹਾਂਪੁਰਖ ਬਾਬਾ ਜਗਤਾਰ ਸਿੰਘ ਤਰਨਤਾਰਨ ਸਾਹਿਬ ਵਾਲੇ, ਉਹਨਾਂ ਦੇ ਜਥੇਦਾਰ ਬਾਬਾ ਗੁਰਮੀਤ ਸਿੰਘ ਜੀ ਸ਼ਾਹਬਾਦ ਮਾਰਕੰਡੇ ਵਾਲੇ, ਉਹ ਸੇਵਾ ਕਰ ਰਹੇ ਆ। ਹਰਿਆਣਾ ਕਮੇਟੀ ਸੀਮਟ ਤੇ ਸਰੀਏ ਦੀਆਂ ਸੇਵਾਵਾਂ ਸਾਡੇ ਹਰਿਆਣਾ ਕਮੇਟੀ ਵੱਲੋਂ ਜਿੱਥੇ ਜਿੱਥੇ ਵੀ ਸੇਵਾਵਾਂ ਸੀਮਟ ਤੇ ਸਰੀਆ ਕਮੇਟੀ ਵੱਲੋਂ ਦਿੱਤਾ ਜਾ ਰਿਹਾ ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ। ਇੰਨੀਆਂ ਵੱਡੀਆਂ ਸੇਵਾਵਾਂ, ਕਈ ਕਹਿਣਗੇ ਜੀ ਕਮੇਟੀ ਕਰ ਕੀ ਰਹੀ ਆ, ਜਦੋਂ ਗੁਰਦੁਆਰੇ ਆਉਣਾ ਹੀ ਨਹੀਂ, ਮੁੱਖ ਦਫ਼ਤਰ ਜਾ ਕੇ ਪਤਾ ਹੀ ਨਹੀਂ ਕਰਨਾ, ਫਿਰ ਪਤਾ ਕੀ ਲੱਗੂਗਾ ਵੀ ਕਮੇਟੀ ਕੀ ਕਰ ਰਹੀ ਆ। ਘਰੇ ਬੈਠਿਆਂ ਰਜਾਈ 'ਚ ਤੇ ਪਤਾ ਨਹੀਂ ਲੱਗਣਾ। ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਿੰਨੇ ਵਿਦਵਾਨ ਜਥੇ ਭਰਤੀ ਕੀਤੇ, ਢਾਡੀ ਜਥੇ, ਕਵੀਸ਼ਰ ਜਥੇ, ਰਾਗੀ ਜਥੇ, ਪ੍ਰਚਾਰਕ ਜਥੇ, ਦਮਦਮੀ ਟਕਸਾਲ ਦੇ ਵਿਦਿਆਰਥੀ, ਮਿਸ਼ਨਰੀ ਕਾਲਜਾਂ ਦੇ ਵਿਦਿਆਰਥੀ, ਗੁਰਮਤਿ ਵਿਦਿਆਲਿਆਂ ਦੇ ਵਿਦਿਆਰਥੀ, ਕੋਈ ਭਿੰਨ ਭੇਦ ਨਹੀਂ। ਜਿਹੜਾ ਸਾਡਾ ਧਾਰਮਿਕ ਇੰਟਰਵਿਊ ਨੂੰ ਪੂਰਾ ਕਰਦਾ ਉਹਨਾਂ ਨੂੰ ਭਰਤੀ। ਜਦੋਂ ਦਾ ਦਾਸ ਚੇਅਰਮੈਨ 28 ਮਾਰਚ ਤੋਂ 3 ਵਾਰ ਜਥਿਆਂ ਦੀ ਭਰਤੀ ਕੀਤੀ ਆ। ਸੈਂਕੜੇ ਸਾਡੇ ਨੌਜਵਾਨ, ਇਕੱਲੇ ਇਹੀ ਜਥੇ ਨਹੀਂ, ਪੰਜਾਬੀ ਟੀਚਰ ਜਿੱਥੇ ਸਰਕਾਰ ਨੇ ਨਹੀਂ ਦਿੱਤੇ, ਅਸੀਂ ਆਪਣੇ ਵੱਲੋਂ PhD ਪੜ੍ਹੇ ਜਿਹੜੇ ਸਾਡੇ ਟੀਚਰ ਆ ਉਹਨਾਂ ਨੂੰ ਭਰਤੀ ਕਰਕੇ ਇਲਾਕਿਆਂ 'ਚ ਪੰਜਾਬੀ ਪੜ੍ਹਾ ਰਹੇ ਆ ਕਿ ਸਾਡੇ ਬੱਚੇ ਪੰਜਾਬੀ ਨਾਲ ਜੁੜੇ ਰਹਿਣ। ਇਹ ਉਪਰਾਲੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਡੇ ਉਪਰਾਲੇ ਜਿਹੜੇ ਚੱਲ ਰਹੇ ਆ ਸੰਗਤਾਂ ਦੇ ਸਹਿਯੋਗ ਦੇ ਨਾਲ। ਆਉਣ ਵਾਲੇ ਸਮੇਂ ਦੇ ਅੰਦਰ ਹੋਰ ਸਕੂਲ ਖੋਲ੍ਹੇ ਜਾਣਗੇ। ਇਹ ਸੇਵਾਵਾਂ ਨਿਰੰਤਰ ਜਾਰੀ ਰਹਿੰਦੀਆਂ ਤੇ ਜਿਹੜੇ ਪ੍ਰਚਾਰ ਪ੍ਰਸਾਰ ਦੇ ਸੇਵਾਵਾਂ ਜਿਹੜੀਆਂ ਲਗਾਤਾਰ ਜਾਰੀ ਰਹਿਣਗੀਆਂ। ਸਾਡਾ ਸਮੁੱਚਾ ਸਟਾਫ, ਸਾਡੇ ਸਕੱਤਰ ਸਾਹਿਬਾਨ, ਸਾਡੇ ਹੈੱਡ ਗ੍ਰੰਥੀ ਸਾਹਿਬਾਨ, ਇੱਥੇ ਗਿਆਨੀ ਬੂਟਾ ਸਿੰਘ ਜੀ, ਮੈਨੇਜਰ ਸਰਦਾਰ ਕੁਲਦੀਪ ਸਿੰਘ ਭਾਣੋ ਖੇੜੀ, ਇਹ ਸੇਵਾਵਾਂ ਨਿਭਾ ਰਹੇ ਸੰਗਤਾਂ ਦੇ ਸਹਿਯੋਗ ਦੇ ਨਾਲ। ਸਭ ਜਾਣਦੇ ਆ ਭਾਈ ਕੁਲਦੀਪ ਸਿੰਘ ਦਮਦਮੀ ਟਕਸਾਲ ਦੇ ਸਹਿਯੋਗੀ, ਕਿਉਂਕਿ ਇਸ ਜਗ੍ਹਾ ਤੇ ਦਮਦਮੀ ਟਕਸਾਲ ਦੇ ਮਹਾਂਪੁਰਖ ਬ੍ਰਹਮ ਗਿਆਨੀ ਬਾਬਾ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲੇ, ਬ੍ਰਹਮ ਗਿਆਨੀ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ, 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਮਹਾਂਪੁਰਖ ਸੱਚਖੰਡ ਵਾਸੀ ਬਾਬਾ ਠਾਕੁਰ ਸਿੰਘ ਮੁਖੀ ਦਮਦਮੀ ਟਕਸਾਲ ਜਥਿਆਂ ਸਮੇਤ ਇੱਥੇ ਆਉਂਦੇ ਰਹੇ ਆ। ਮਹੀਨਾ ਮਹੀਨਾ ਲਗਾਤਾਰ katha ਪ੍ਰਚਾਰ, ਮੈਂ ਉਹਨਾਂ ਦੇ ਨਾਲ ਵੀ ਆਇਆ ਵਿਦਿਆਰਥੀ ਹੁੰਦਿਆਂ ਦਮਦਮੀ ਟਕਸਾਲ ਦੇ, ਤੇ ਬਾਅਦ ਵਿੱਚ ਜਦੋਂ ਧਰਮ ਪ੍ਰਚਾਰ ਸ਼ੁਰੂ ਕੀਤਾ ਤੇ ਪੰਜੋਖਰਾ ਸਾਹਿਬ ਦੀਆਂ ਸੰਗਤਾਂ ਦੇ ਹੁਕਮ ਤੇ ਇੱਥੇ ਆ ਕੇ ਗੁਰਮੁਖ ਪਿਆਰਿਓ ਧਾਰਮਿਕ ਦੀਵਾਨ ਵੀ ਸਜਾਏ, ਜਿੱਥੇ ਮਹੀਨੇ 'ਚ 2 ਵਾਰ ਅੰਮ੍ਰਿਤ ਸੰਚਾਰ ਇੱਥੇ ਪੰਜੋਖੜਾ ਸਾਹਿਬ ਪਹਿਲੇ ਐਤਵਾਰ ਤੇ ਤੀਜੇ ਐਤਵਾਰ ਇੱਥੇ, ਕਿਉਂਕਿ ਪੰਜੋਖੜਾ ਸਾਹਿਬ ਦੀ ਧਰਤੀ ਪ੍ਰਚਾਰ ਨਾਲ ਜੁੜੀ ਹੋਈ ਹੈ। ਸੱਚਖੰਡ ਵਾਸੀ ਸਾਡੇ ਉਸਤਾਦ ਗਿਆਨੀ ਗੁਰਨਾਮ ਸਿੰਘ ਜੀ, ਜਿਨ੍ਹਾਂ ਦਾਸ ਨੂੰ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਪੜ੍ਹਾਇਆ, ਵਿਦਵਾਨ ਸੱਜਣ ਸਨ, ਪਿਛਲੇ ਸਮੇਂ ਕਾਲ ਚਲਾਣਾ ਕਰ ਗਏ। ਗੁਰਮੁਖ ਪਿਆਰੇ, ਉਹਨਾਂ ਦਾ ਨਗਰ ਹੈ ਪੰਜੋਖੜਾ ਸਾਹਿਬ। ਐਸੇ ਵਿਦਵਾਨ ਪੈਦਾ ਹੋਏ, ਸੰਤ ਕਰਤਾਰ ਸਿੰਘ ਦੇ ਵਿਦਿਆਰਥੀ ਸਨ। ਗੁਰਮੁਖ ਪਿਆਰਿਓ, ਅੱਜ ਵੀ ਇੱਥੇ ਕਿੰਨੇ ਵਿਦਿਆਰਥੀ ਦਮਦਮੀ ਟਕਸਾਲ ਦੇ ਔਰ ਇੱਥੇ ਪ੍ਰਚਾਰ ਪ੍ਰਸਾਰ ਦੀਆਂ ਸੇਵਾਵਾਂ ਚੱਲਦੀਆਂ। ਇਹ ਉਪਰਾਲੇ ਵੱਡੇ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤੇ ਜਾ ਰਹੇ ਆ। ਇਹ ਜਿਹੜਾ ਸਫ਼ਰ-ਏ-ਸ਼ਹਾਦਤ ਦਾ ਸਮਾਗਮ 9 ਦਿਨ ਲਗਾਤਾਰ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਔਰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਸਹਿਯੋਗ ਦੇ ਨਾਲ ਚੜ੍ਹਦੀ ਕਲਾ ਦੇ ਨਾਲ ਸਾਹਿਬਜ਼ਾਦਿਆਂ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ ਕੀਤਾ। ਸੋ ਆਓ, ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਸ਼ਹੀਦਾਂ ਨੂੰ ਨਤਮਸਤਕ ਹੁੰਦਿਆਂ ਉਹਨਾਂ ਦੇ ਦਰਸਾਏ ਰਾਹ ਤੇ ਸਾਬਤ ਸੂਰਤ ਹੋ ਕੇ, ਨਸ਼ਿਆਂ ਤੋਂ ਰਹਿਤ, ਵਹਿਮਾਂ ਭਰਮਾਂ ਪਖੰਡਾਂ ਤੋਂ ਰਹਿਤ ਹੋ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ, ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ, ਇਹ ਗੁਰੂ ਦਾ ਸਿਧਾਂਤ ਹੈ। ਸਰਬੱਤ ਦਾ ਭਲਾ ਮੰਗਣਾ, ਨਾ ਕੋ ਬੈਰੀ ਨਾਹੇ ਬੇਗਾਨਾ, ਸਗਲ ਸੰਗ ਹਮ ਕੋ ਬਣ ਆਈ, ਤੁਮ ਕੋ ਤੁਮਾਰਾ ਖੂਬ ਹਮ ਕੋ ਹਮਾਰਾ ਖੂਬ। ਆਪਣੇ ਧਰਮ 'ਚ ਪਰਪੱਕ। ਮੈਂ ਸਾਰੇ ਸਮਾਗਮਾਂ 'ਚ ਇਹੀ ਬੇਨਤੀ ਕੀਤੀ ਹੈ ਗੁਰਮੁਖੋ, ਅਸੀਂ ਗੁਰਸਿੱਖੀ 'ਚ ਪਰਪੱਕ ਹੋਣਾ। ਕੋਈ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਬੋਧੀ ਹੈ, ਜੈਨੀ ਹੈ, ਉਹਨਾਂ ਨੂੰ ਉਹਨਾਂ ਦਾ ਧਰਮ ਮੁਬਾਰਕ ਹੈ, ਹਰੇਕ ਨੂੰ ਆਪਣਾ ਧਰਮ ਮੁਬਾਰਕ। ਪਰ ਸਾਨੂੰ ਗੁਰੂ ਨੇ gurbani ਨਾਲ ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਅਸੀਂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗੀਏ, ਸਤਿਗੁਰ ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਈਏ, ਸਿੱਖੀ ਦਾ ਰਾਹ ਜਿਹਦੇ ਨਾਲ ਸਾਡਾ ਜੀਵਨ ਸਫਲਾ ਹੋਵੇਗਾ। ਇਹਨਾਂ ਸਾਰੇ ਸਮਾਗਮਾਂ ਨੂੰ chardikla time TV ਨੇ, ਅਕਾਲ ਚੈਨਲ ਨੇ, ਮਿਸਟਰ ਸਿੰਘ ਪ੍ਰੋਡਕਸ਼ਨ ਹਰਿਆਣਾ ਕਮੇਟੀ ਦੇ ਅਫੀਸ਼ੀਅਲ ਪੇਜਾਂ ਤੇ, ਜਥੇ ਦੇ ਪੇਜਾਂ ਤੇ, ਸੋਸ਼ਲ ਮੀਡੀਆ ਪਲੇਟਫਾਰਮ ਅਨਮੋਲ ਕੀਰਤਨ, ਕੀਰਤ ਚੈਨਲ, ਵੱਖ-ਵੱਖ ਚੈਨਲਾਂ ਨੇ, ਆਵਾਜ਼ੇ ਕੌਮ ਯੂਕੇ ਤੋਂ ਸਾਰਿਆਂ ਨੇ ਇਹਨੂੰ ਲਾਈਵ ਟੈਲੀਕਾਸਟ ਕੀਤਾ ਸਮਾਗਮਾਂ ਨੂੰ। ਦਿਲ ਦੀਆਂ ਗਹਿਰਾਈਆਂ ਚੋਂ ਸਮੁੱਚੇ ਮੀਡੀਏ ਦਾ ਧੰਨਵਾਦ ਹੈ। ਔਰ ਅੱਜ ਇੱਥੇ ਮੀਡੀਆ ਦੇ chardikla time TV ਦੇ ਸਰਦਾਰ ਅੰਮ੍ਰਿਤਪਾਲ ਸਿੰਘ ਦਰਦੀ ਵੀ ਪੁੱਜੇ ਹੋਏ, ਉਹਨਾਂ ਦਾ ਵੀ ਧੰਨਵਾਦ ਹੈ। ਦਿਲ ਦੀਆਂ ਗਹਿਰਾਈਆਂ ਚੋਂ ਮੈਂ ਸਭ ਦਾ ਧੰਨਵਾਦ ਕਰਦਾ ਹੋਇਆ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਰਹੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਨੂੰ ਦਿਲ ਦੀਆਂ ਗਹਿਰਾਈਆਂ ਚੋਂ ਜੀ ਆਇਆਂ ਆਖਦਾ, ਧੰਨਵਾਦ ਕਰਦਾ। ਥੋੜੇ ਸਮੇਂ ਤੱਕ ਜਥੇਦਾਰ ਭੁਪਿੰਦਰ ਸਿੰਘ ਜੀ ਅਸਾਂ ਦੋਨਾਂ ਨੇ ਵੀ ਪੁੱਜ ਜਾਣਾ, ਤੁਹਾਡੇ ਕੋਲ ਦੂਰੋਂ ਚੱਲੇ ਹੋਏ ਆ। ਉਹਨਾਂ ਵੱਲੋਂ ਵੀ ਸਾਰੀਆਂ ਆਈਆਂ ਸ਼ਖਸੀਅਤਾਂ ਦਾ, ਸਾਰੇ ਆਏ ਗੁਰਮੁਖਾਂ ਦਾ, ਹਰਿਆਣਾ ਕਮੇਟੀ ਦੇ ਦਰਜਾ ਬਦਰਜਾ ਜਿਹੜੇ ਸਾਡੇ ਅਹੁਦੇਦਾਰ ਸਾਹਿਬਾਨ, ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਅਹੁਦੇਦਾਰ ਸਾਹਿਬਾਨ ਤੇ ਸਾਡੇ ਮੈਂਬਰ ਸਾਹਿਬਾਨ ਜਿਹੜੇ ਸਾਰੇ ਇੱਥੇ ਸੰਗਤਾਂ ਦੀ ਕਚਹਿਰੀ ਦੇ ਵਿੱਚ ਸੇਵਾਵਾਂ ਕਰਦੇ ਆ, ਚਾਹੇ ਉਹ ਸਰਦਾਰ ਸੁਦਰਸ਼ਨ ਸਿੰਘ ਜੀ ਅੰਬਾਲਾ, ਸਰਦਾਰ ਟੀਪੀ ਸਿੰਘ ਜੀ, ਸਰਦਾਰ ਹਰਪਾਲ ਸਿੰਘ ਜੀ ਕੰਬੋਜ, ਔਰ ਇਸੇ ਤਰ੍ਹਾਂ ਜਿਹੜੇ ਸਾਡੇ ਨਰਾਇਣਗੜ੍ਹ ਤੋਂ ਹਲਕੇ ਤੋਂ ਢਾਡੀ ਲਖਵਿੰਦਰ ਸਿੰਘ ਪਾਰਸ, ਜਿਨ੍ਹਾਂ ਲੰਮਾ ਸਮਾਂ ਹਰਿਆਣਾ ਕਮੇਟੀ ਦੀ ਸੇਵਾ ਕੀਤੀ ਹੈ ਤੇ ਹੁਣ ਸੰਗਤਾਂ ਦੀ ਕਚਹਿਰੀ ਦੇ ਵਿੱਚ ਆਏ ਨੇ, ਕਿਉਂਕਿ 19 ਤਰੀਕ ਦੀਆਂ ਚੋਣਾਂ ਵੀ ਹੈ। ਸੰਗਤਾਂ ਨੇ ਬੜਾ ਸਾਥ ਦਿੱਤਾ ਸਾਡਾ, ਤੇ ਇਸੇ ਤਰ੍ਹਾਂ ਇਹਨਾਂ ਸੇਵਾਵਾਂ ਨੂੰ ਕੰਟੀਨਿਊ ਰੱਖਣ ਵਾਸਤੇ ਸਾਡੇ ਚਾਹੇ ਉਹ ਰਜਿੰਦਰ ਸਿੰਘ ਬਰਾੜਾ ਨੇ, ਚਾਹੇ ਮੰਡੇਬਰ ਸਾਹਿਬ, ਚਾਹੇ ਹੋਰ ਜਿੱਥੇ ਜਿੱਥੇ ਵੀ ਸਾਡੇ ਸਾਥੀ ਜਿਨ੍ਹਾਂ ਸਹਿਯੋਗ ਦਿੱਤਾ ਤੇ ਅਗਾਂਹ ਇਸ ਸੇਵਾ ਨੂੰ ਨਿਰੰਤਰ ਜਾਰੀ ਰੱਖਣਾ। ਮੈਨੂੰ ਪੂਰੀ ਆਸ ਹੈ ਕਿ ਹਰਿਆਣੇ ਦੀਆਂ ਸੰਗਤਾਂ ਸਾਡਾ ਸਹਿਯੋਗ ਕਰਨਗੀਆਂ, ਸਾਡੀਆਂ ਸੇਵਾਵਾਂ ਤੇ ਮੋਹਰ ਲਾਉਣਗੀਆਂ। ਪੰਥਕ ਜਥੇਬੰਦੀਆਂ ਦਾ ਸਹਿਯੋਗ ਸਾਨੂੰ ਦਿੱਲੀ ਦੀ ਧਰਤੀ ਤੋਂ, Punjab ਦੀ ਧਰਤੀ ਤੋਂ, ਜੰਮੂ ਕਸ਼ਮੀਰ, ਵੱਖ-ਵੱਖ ਥਾਵਾਂ ਤੋਂ, ਵਿਦੇਸ਼ਾਂ ਤੋਂ ਵੀ ਸੰਗਤਾਂ ਆ ਕੇ ਸਮਰਥਨ ਕਰ ਰਹੀਆਂ ਨੇ। ਸਾਨੂੰ ਗੁਰੂ ਤੇ ਭਰੋਸਾ ਹੈ, ਸੰਗਤਾਂ ਦੇ ਪਿਆਰ ਤੇ ਭਰੋਸਾ ਹੈ ਕਿ ਜੋ ਸੰਗਤਾਂ ਦਾ ਸਹਿਯੋਗ ਹੈ ਉਹਦੇ ਨਾਲ ਸਾਡੀਆਂ ਇਹ ਸੇਵਾਵਾਂ ਨਿਰੰਤਰ ਜਾਰੀ ਰਹਿਣਗੀਆਂ ਤੇ ਅਸੀਂ ਗੁਰੂ ਘਰਾਂ ਦੀ ਸੇਵਾ ਤੇ ਧਰਮ ਦਾ ਪ੍ਰਚਾਰ ਪ੍ਰਸਾਰ ਇਸੇ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਨਿਰੰਤਰ ਜਾਰੀ ਰੱਖਾਂਗੇ। ਆਓ, ਇਹਨਾਂ ਸਾਰੇ ਸਮਾਗਮਾਂ ਦੌਰਾਨ ਹੋਈਆਂ ਭੁੱਲਾਂ ਦੀ ਮੈਂ ਖਿਮਾ ਮੰਗਦਾ। ਸਾਡੇ ਢਾਡੀ ਜਥੇ ਕਿਤੇ ਗਿਆਨੀ ਸੁਖਵਿੰਦਰ ਸਿੰਘ ਸੁਤੰਤਰ ਨੇ ਹਾਜ਼ਰੀ ਭਰੀ, ਕਿਤੇ ਗਿਆਨੀ ਸੁਖਚੈਨ ਸਿੰਘ ਸੀਤਲ ਨੇ ਭਰੀ ਹੈ, ਕਿਤੇ ਭਾਈ ਤਰਸੇਮ ਸਿੰਘ ਨੇ ਭਰੀ ਹੈ, ਕਿਤੇ ਸਾਡੇ ਗਿਆਨੀ ਕੇਵਲ ਸਿੰਘ, ਕਿਤੇ ਗੁਰਮੀਤ ਸਿੰਘ ਦਨੌਲੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਡੇ ਪ੍ਰਚਾਰਕ ਕਿਤੇ ਗਿਆਨੀ ਰਣਜੀਤ ਸਿੰਘ ਨੇ, ਕਿਤੇ ਗਿਆਨੀ ਸਾਹਿਬ ਸਿੰਘ ਨੇ, ਕਿਤੇ ਗੁਰਮੁਖ ਪਿਆਰਿਓ ਮਨਪ੍ਰੀਤ ਸਿੰਘ ਜਨਸੂਆ, ਵੱਖ-ਵੱਖ ਥਾਵਾਂ ਤੇ ਵਿਦੇਸ਼ਾਂ 'ਚ ਵੀ ਸਾਡੇ ਪ੍ਰਚਾਰਕ ਔਰ Punjab ਤੇ ਜੰਮੂ ਕਸ਼ਮੀਰ ਦੀ ਧਰਤੀ ਤੇ ਵੀ ਜਾ ਕੇ ਪ੍ਰਚਾਰ ਕਰ ਰਹੇ ਆ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ। ਸਾਰੇ ਰਲ ਕੇ ਸ਼ੁਕਰਗੁਜ਼ਾਰ ਹੋਈਏ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ, ਜਿਨ੍ਹਾਂ ਦੀ ਰਹਿਮਤ ਬਖਸ਼ਿਸ਼ ਦੇ ਸਦਕਾ ਇਹ ਸਾਰੀਆਂ ਸੇਵਾਵਾਂ ਚੱਲ ਰਹੀਆਂ ਤੇ ਅਸੀਂ ਸਫ਼ਰ-ਏ-ਸ਼ਹਾਦਤ ਦੇ ਸਮਾਗਮ ਇਹ ਗੁਰਮੁਖ ਪਿਆਰਿਓ ਕਰ ਰਹੇ ਹਾਂ। ਗੁਰੂ ਦੀ ਕਿਰਪਾ ਤੇ ਰਹਿਮਤ ਹੈ। ਮੈਨੂੰ ਪੂਰੀ ਆਸ ਹੈ ਕਿ ਸਾਡੀਆਂ ਹੋਈਆਂ ਭੁੱਲਾਂ ਦੀ ਇਹਨਾਂ ਸਾਰੇ ਸਮਾਗਮਾਂ ਦੇ ਦੌਰਾਨ ਤੁਸੀਂ ਸਾਨੂੰ ਖਿਮਾ ਬਖਸ਼ੋਗੇ ਤੇ ਜਿੰਨਾ ਸਹਿਯੋਗ ਸੰਗਤਾਂ ਨੇ ਦਿੱਤਾ, ਹਾਜ਼ਰੀਆਂ ਭਰੀਆਂ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਆਓ ਖੁਸ਼ੀਆਂ ਬਖਸ਼ਿਓ ਜੈਕਾਰੇ ਦੇ ਅੰਦਰ, ਪੂਰੇ ਬੁਲੰਦ ਆਵਾਜ਼ ਦੇ ਅੰਦਰ ਫਤਿਹ ਦਾ ਜੈਕਾਰਾ ਸਤਿਗੁਰਾਂ ਨੂੰ ਸੀਸ ਝੁਕਾ ਕੇ, ਕੋਈ ਰਸਨਾ ਵਾਂਝੀ ਨਾ ਰਹੇ। ਅੱਜ ਵੱਡੀ ਗਿਣਤੀ 'ਚ ਸੰਗਤਾਂ ਪੰਜੋਖਰਾ ਸਾਹਿਬ ਪੁੱਜੀਆਂ ਨੇ, ਪੁੱਜ ਰਹੀਆਂ ਨੇ। ਆਓ ਝੁਕਾਓ ਸੀਸ ਸਤਿਗੁਰਾਂ ਨੂੰ ਤੇ ਅਗਲਾ ਪ੍ਰੋਗਰਾਮ ਭਾਈ ਸਰਬਜੀਤ ਸਿੰਘ ਜੰਮੂ ਧਰਮ ਪ੍ਰਚਾਰ ਦੇ ਸਾਡੇ ਸਕੱਤਰ ਨੇ, ਉਹਨਾਂ ਪਾਸੋਂ ਸਰਵਣ ਕਰੋ। ਕੋਈ ਰਸਨਾ ਵਾਂਝੀ ਨਾ ਰਹੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, Waheguru ji Ki Fateh.
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us.
Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.